ਇੱਕ ਤਾਂ YouTube ਦੇ ਨਾਲ ਇੱਕ ਬਹੁਤ ਵੱਡੀ ਪ੍ਰੋਬਲਮ ਇਹ ਆ ਕਿ ਜੇ ਸਾਰਾ ਕੁਝ ਐਕਸਪਲੇਨ ਕਰਾਂਗੇ ਤਾਂ ਬਹੁਤ ਸਾਰੇ ਦੋਸਤ ਐਵੇਂ ਦੇ ਆ ਜਿਹੜੇ ਕਮੈਂਟ ਕਰਦੇ ਆ ਕਿ ਬਹੁਤ ਜ਼ਿਆਦਾ ਲੰਬਾ ਕਰ ਲਿਆ ਵੀਡੀਓ ਤੇ ਬੰਦਾ ਬੋਰ ਕਰਦਾ। ਪਰ ਜੇ ਤੁਸੀਂ ਕੋਈ ਵੀ ਛੋਟੀ ਜਿਹੀ ਇਨਫੋਰਮੇਸ਼ਨ ਛੱਡ ਦਿੰਦੇ ਹੋ ਤਾਂ ਉਹਦੇ ਨਾਲ ਵੀ ਬਹੁਤ ਸਾਰਾ ਬੈਕਲੈਸ਼ ਮਿਲਦਾ। ਜਿਵੇਂ ਕਿ ਆਪਣੇ ਪਿਛਲੇ ਵੀਡੀਓ ਦੇ ਵਿੱਚ ਹੋਇਆ, ਜਿਹੜਾ ਸੀਗਾ ਮੈਨ ਵਰਸਸ ਵਾਈਲਡ ਦੇ ਨਾਲ। ਬਹੁਤ ਸਾਰੇ ਦੋਸਤ ਆ, ਉਹਨਾਂ ਨੇ ਇਹ ਚੀਜ਼ ਧਿਆਨ ਨਾਲ ਨੋਟ ਨਹੀਂ ਕੀਤੀ ਕਿ ਉਹਦੇ ਵਿੱਚ ਮੈਂ ਸਿਰਫ ਉਹਦੇ ਸੀਜ਼ਨ ਪਹਿਲੇ ਦੀ ਗੱਲ ਕੀਤੀ ਆ। ਹੁਣ ਪਹਿਲੇ ਸੀਜ਼ਨ ਦੇ ਵਿੱਚ ਹੋਇਆ ਕੀ, ਡਿਸਕਵਰੀ ਚੈਨਲ ਵਾਲਿਆਂ ਨੇ ਬਿਲਕੁਲ ਉਸੇ ਤਰ੍ਹਾਂ ਹੀ ਉਹਨੂੰ ਚਲਾਇਆ ਸੀ, ਲੋਕਾਂ ਨੂੰ ਇਹੀ ਉਹਨਾਂ ਨੇ ਸ਼ੋਅ ਕੀਤਾ, ਬੀਅਰ ਗ੍ਰਿਲਸ ਨੇ ਵੀ ਤੇ ਡਿਸਕਵਰੀ ਵਾਲਿਆਂ ਨੇ ਵੀ, ਕਿ ਇਹ ਅਸਲੀਅਤ ਆ। ਪਰ ਸੀਜ਼ਨ 1 ਜਦੋਂ ਤੱਕ ਉਹਨਾਂ ਨੇ ਸਾਰਾ ਏਅਰ ਕਰਤਾ ਤਾਂ ਇੰਨਾ ਜ਼ਿਆਦਾ ਉਹਦਾ ਰੌਲਾ ਪਿਆ ਡਿਸਕਵਰੀ ਵਾਲਿਆਂ ਨੂੰ ਵੀ ਤੇ ਬੀਅਰ ਗ੍ਰਿਲ ਨੂੰ ਵੀ। ਉਸ ਤੋਂ ਬਾਅਦ ਹਰੇਕ ਐਪੀਸੋਡ ਤੋਂ ਪਹਿਲਾਂ ਇਹ ਦੱਸਣਾ ਪਿਆ ਕਿ ਸਾਡੇ ਨਾਲ ਬਹੁਤ ਸਾਰੇ ਟੀਮ ਮੈਂਬਰ ਹੈਗੇ ਆ, ਕੈਮਰਾਮੈਨ ਹੈ, ਤੇ ਇਹ ਸਿਰਫ ਅਸੀਂ ਇੱਕ ਨੌਲੇਜ ਦੇ ਲਈ ਦੱਸ ਰਹੇ ਹਾਂ। ਪਰ ਜਿਹੜਾ ਪਹਿਲਾ ਸੀਜ਼ਨ ਸੀ ਉਹਦੇ ਵਿੱਚ ਉਹਨਾਂ ਨੇ ਇਹੀ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਲੋਕ ਬੇਵਕੂਫ ਬਣ ਜਾਣਗੇ, ਤੇ ਉਹਦੇ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਸਾਰਾ ਕੁਝ ਅਸਲੀਅਤ ਆ, ਤੇ ਮੈਂ ਸਿਰਫ ਉਹਦੇ ਵਿੱਚ ਪਹਿਲੇ ਹੀ ਸੀਜ਼ਨ ਦੀ ਗੱਲ ਕੀਤੀ ਸੀ। ਪਰ ਚਲੋ ਹੁਣ ਆਪਾਂ ਉਸ ਕੰਟਰੋਵਰਸੀ ਤੋਂ ਅੱਗੇ ਚੱਲਦੇ ਹਾਂ ਤੇ ਅੱਜ ਦੀ ਕਹਾਣੀ ਦੇ ਉੱਪਰ ਆਉਂਦੇ ਹਾਂ। ਪਰ ਹੁਣ ਮੈਨੂੰ ਪਤਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਆ ਕੋਈ ਐਕਸਪਲੇਨੇਸ਼ਨ ਦੇ ਦੇਣੀ, ਤਾਂ ਕਿ ਬਾਅਦ ਦੇ ਵਿੱਚ ਕਮੈਂਟਾਂ ਦੇ ਵਿੱਚ ਰੌਲਾ ਨਾ ਪਵੇ। ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਵੀ ਲੀਡਰ ਦੇ ਨਾਲ ਮੇਰੀ ਕੋਈ ਵੀ ਹਮਦਰਦੀ ਨਹੀਂ ਹੈ। ਰਾਜਨੀਤਿਕ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਇਹ ਦੇਸ਼ ਹਮੇਸ਼ਾ ਰਹੂਗਾ, ਲੋਕ ਰਹਿੰਦੇ ਆ, ਸਮਾਜ ਰਹਿੰਦਾ ਵਾ, ਲੋਕਾਂ ਦੀਆਂ ਪ੍ਰੋਬਲਮਸ ਰਹਿੰਦੀਆਂ ਨੇ। ਜਿਹੜਾ ਵੀ ਕੋਈ ਇਨਸਾਨ, ਜਿਹੜੀ ਵੀ ਕੋਈ ਪਾਰਟੀ ਲੋਕਾਂ ਦੇ ਲਈ ਕੁਝ ਕਰਦੀ ਆ, ਤੁਸੀਂ ਉਸ ਇਨਸਾਨ ਨੂੰ ਚੁਣੋ ਤਾਂ ਕਿ ਉਹ ਲੋਕਾਂ ਦੇ ਲਈ ਕੰਮ ਕਰੇ। ਸਿਰਫ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਜੇ ਕੋਈ ਤੁਹਾਨੂੰ ਇਹੋ ਜਿਹਾ ਅੱਜ ਕੱਲ੍ਹ ਮਿਲਦਾ ਤਾਂ, ਜਿਹੜਾ ਕਿ ਅੱਜ ਦੇ ਰਾਜਨੀਤਿਕ ਹਾਲਤ ਦੇ ਵਿੱਚ ਬਹੁਤ ਹੀ ਮੁਸ਼ਕਿਲ ਆ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਬੀਜੇਪੀ ਆ, ਚਾਹੇ ਆਮ ਆਦਮੀ, ਚਾਹੇ ਕੋਈ ਵੀ ਆ। ਤੁਸੀਂ ਸਾਰਿਆਂ ਨੇ ਪਿਛਲੇ ਕੁਝ ਦਿਨ ਪਹਿਲਾਂ ਪੂਰੀ ਦੁਨੀਆ ਨੇ ਇਹ ਵੀਡੀਓ ਦੇਖੇ ਇੰਡੀਅਨ ਲੋਕਾਂ ਦੇ, ਜਦੋਂ ਉਹਨਾਂ ਨੂੰ ਜਾਨਵਰਾਂ ਦੇ ਵਾਂਗੂ ਸੰਗਲਾਂ ਦੇ ਵਿੱਚ ਬੰਨ੍ਹ ਕੇ ਇੰਡੀਆ ਦੇ ਵਿੱਚ ਛੱਡ ਕੇ ਤੇ ਉਹ ਲੋਕ ਚਲੇ ਗਏ। ਤਾਂ ਇੱਕ ਬਹੁਤ ਵੱਡੀ ਨਮੋਸ਼ੀ, ਬਹੁਤ ਵੱਡਾ ਅਪਮਾਨ ਹੁੰਦਾ ਵਾ ਇਹਦੇ ਨਾਲ ਪੂਰੇ ਦੇ ਪੂਰੇ ਦੇਸ਼ ਦਾ। ਪਰ ਇਹ ਸਭ ਕੁਝ ਹੁੰਦਾ ਉਸ ਪ੍ਰਧਾਨ ਮੰਤਰੀ ਦੀ ਸਰਕਾਰ ਦੇ ਅੰਡਰ, ਜਦੋਂ ਕਿ ਆਪਾਂ ਨੂੰ 56 ਇੰਚ ਦਾ ਸੀਨਾ, ਘਰ ਦੇ ਵਿੱਚ ਘੁਸ ਕੇ ਮਾਰਾਂਗੇ ਤੇ ਹੋਰ ਐਸ ਇਸ ਤਰ੍ਹਾਂ ਦੇ ਬਹੁਤ ਸਾਰੇ ਜੁਮਲੇ ਅਕਸਰ ਹੀ ਸੁਣਦੇ ਰਹਿੰਦੇ ਆ। ਪਰ ਅੱਜ ਮੈਂ ਤੁਹਾਨੂੰ ਦੋ ਇਹੋ ਜਿਹੀਆਂ ਘਟਨਾਵਾਂ ਦਾ ਜ਼ਿਕਰ ਤੁਹਾਡੇ ਸਾਹਮਣੇ ਕਰੂੰਗਾ। ਇੱਕ ਇਹੋ ਜਿਹੇ ਪ੍ਰਧਾਨ ਮੰਤਰੀ ਦੇ ਜਿਹੜੀਆਂ ਰਾਜਕਾਲ ਦੇ ਵਿੱਚ ਹੋਈਆਂ, ਜਿਹਨੂੰ ਹਮੇਸ਼ਾ ਹੀ ਇੱਕ ਬਹੁਤ ਚੁੱਪ ਕੀਤਾ, ਬਹੁਤ ਕਮਜ਼ੋਰ ਪ੍ਰਧਾਨ ਮੰਤਰੀ ਸਮਝਿਆ ਗਿਆ, ਇੱਕ ਸ਼ਰੀਫ ਸਿਆਸਤਦਾਨ ਸਮਝਿਆ ਗਿਆ, ਜਿਹੜਾ ਹਾਲਾਤ ਦੇ ਨਾਲ ਲੜ ਨਹੀਂ ਸਕਦਾ, ਡਾਕਟਰ manmohan singh। ਇਹਨਾਂ ਦੋ ਘਟਨਾਵਾਂ ਤੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਊਗਾ ਕਿ ਉਸ ਬਜ਼ੁਰਗ ਕਮਜ਼ੋਰ ਜਿਹੇ ਸਰੀਰ ਵਾਲੇ ਇਨਸਾਨ, ਜਿਹੜਾ ਜ਼ਿਆਦਾਤਰ ਚੁੱਪ ਰਹਿੰਦਾ ਸੀ ਤੇ ਲੋਕਾਂ ਦੀਆਂ ਗੱਲਾਂ ਸੁਣਦਾ ਸੀ, ਉਹਦੇ ਪਿੱਛੇ ਇੱਕ ਬਹੁਤ ਹੀ ਸਟਰੋਂਗ ਇਨਸਾਨ ਛੁਪਿਆ ਹੋਇਆ ਸੀ। ਸਭ ਤੋਂ ਪਹਿਲੀ ਘਟਨਾ ਵਾ 12 ਦਸੰਬਰ 2013 ਦੀ। ਇੱਕ ਇੰਡੀਅਨ IFS officer ਆ, ਇੰਡੀਅਨ ਫੋਰਨ ਸਰਵਿਸਿਜ਼ ਦੀ ਉਹ ਮੈਂਬਰ ਆ, ਨਾਮ ਹੈਗਾ ਦੇਵਯਾਨੀ ਖੋਬਰਾਗਾੜੇ। ਅਮਰੀਕਾ ਦੇ ਵਿੱਚ ਸਥਿਤ ਜਿਹੜੀ ਇੰਡੀਅਨ ਐਮਬੈਸੀ ਆ, ਉੱਥੇ ਇਹ ਲੇਡੀ ਕੰਮ ਕਰ ਰਹੀ ਸੀ। ਇੱਕ ਕੰਟਰੋਵਰਸੀ ਦੇ ਵਿੱਚ ਇਹ ਫਸਦੀ ਆ। ਉਹਦੀ ਆਪਣੀ ਅੱਗੇ ਇੱਕ EMPLOYEE ਹੁੰਦੀ ਆ, ਉਹਦਾ ਨਾਮ ਆ ਸੰਗੀਤਾ ਰਿਚਰਡ। ਉਹਦੀ ਵੀਜ਼ਾ ਐਪਲੀਕੇਸ਼ਨ ਨੂੰ ਲੈ ਕੇ ਕੁਝ ਬੇਨਿਯਮੀਆਂ ਸੀਗੀਆਂ ਜਿਹੜੀਆਂ ਬਿਲਕੁਲ ਉਹਨੇ ਗਲਤ ਕੀਤੀਆਂ ਸੀ। ਪਰ ਹੁਣ ਅਮਰੀਕਨ ਸਰਕਾਰ, ਉਹਨਾਂ ਦਾ ਰਵੱਈਆ ਥੋੜਾ ਜਿਹਾ ਹੰਕਾਰ ਵਾਲਾ, ਥੋੜਾ ਰੇਸਿਜ਼ਮ ਵਾਲਾ, ਤਾਂ ਉਹ ਕੀ ਕਰਦੇ ਆ, ਇੱਕ ਤਾਂ ਦੇਵਯਾਨੀ ਖੋਬਰਾਗੋੜੇ ਦੇ ਘਰੇ ਸਿੱਧੀ ਉਹ ਇੱਕ ਰੇਡ ਕਰਦੇ ਆ, ਪੂਰੇ ਘਰ ਦੀ ਤਲਾਸ਼ੀ ਲਈ ਜਾਂਦੀ ਆ। ਤੇ ਇਸ ਤੋਂ ਵੀ ਵੱਡੀ ਚੀਜ਼, ਦੇਵਯਾਨੀ ਖੋਬਰਾਗੜੇ ਜਿਹੜੀ ਇੰਡੀਅਨ ਐਮਬੈਸੀ ਦਾ ਇੱਕ ਹਿੱਸਾ ਸੀਗੀ, ਉਹਦੀ ਖੁਦ ਦੀ ਤਲਾਸ਼ੀ ਲਈ ਜਾਂਦੀ ਆ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਨਿਰਵਸਤਰ ਕਰਕੇ। ਤੇ ਇਸ ਤੋਂ ਬਾਅਦ ਇਸ ਖਬਰ ਨੂੰ ਵੀ ਅਮਰੀਕਾ ਦਾ ਮੀਡੀਆ ਪੂਰੀ ਧੂਮਧਾਮ ਦੇ ਨਾਲ ਚਲਾ ਦਿੰਦਾ। PMO office ਨੂੰ ਤਾਂ ਕੁਝ ਮਿੰਟਾਂ ਦੇ ਵਿੱਚ ਹੀ ਇਹ ਖਬਰ ਮਿਲ ਗਈ ਹੋਊਗੀ, ਪਰ ਇਸ ਤੋਂ ਬਾਅਦ ਜਿਹੜੀ ਰਿਐਕਸ਼ਨ ਇੰਡੀਅਨ ਗਵਰਨਮੈਂਟ ਵੱਲੋਂ ਆਉਂਦੀ ਆ, ਉਹਦਾ ਅਮਰੀਕਾ ਨੇ ਸੁਪਨੇ 'ਚ ਵੀ ਨਹੀਂ ਸੋਚੀ ਹੋਣੀ। ਕੋਈ ਵੀ ਅੰਬੈਸੀ ਤੇ ਉਸ ਅੰਬੈਸੀ ਦੇ ਮੈਂਬਰ ਜਦੋਂ ਕਿਸੇ ਵੀ ਹੋਰ ਦੇਸ਼ ਦੇ ਵਿੱਚ ਉੱਥੇ ਹੁੰਦੇ ਆ, ਉਹਨਾਂ ਨੂੰ ਕੁਝ ਸਪੈਸ਼ਲ ਅਧਿਕਾਰ ਦਿੱਤੇ ਜਾਂਦੇ ਆ। ਇੰਡੀਅਨ ਗਵਰਨਮੈਂਟ manmohan singh ਹੋਣਾ ਦੇ ਅੰਡਰ ਫੌਰੀ ਤੌਰ ਦੇ ਉੱਪਰ ਸਾਰੇ ਦੇ ਸਾਰੇ ਅਮਰੀਕਨ ਸਿਟੀਜ਼ਨਸ ਤੋਂ ਜਿਹੜੇ ਅਮਰੀਕਾ ਦੀ ਅੰਬੈਸੀ ਦੇ ਵਿੱਚ ਕੰਮ ਕਰ ਰਹੇ ਸੀ, ਵਿੱਚੇ ਹੀ ਉਹਨਾਂ ਦਾ ਅਮਰੀਕਨ ਅੰਬੈਸਡਰ ਜੋ ਕਿ ਇੰਡੀਆ ਵਿੱਚ ਸੀ, ਸਾਰਿਆਂ ਦੇ ਉਹ ਸਾਰੇ ਦੇ ਸਾਰੇ ਅਧਿਕਾਰ ਖੋਹ ਲੈਂਦੇ ਆ, ਵਾਪਸ ਲੈ ਲੈਂਦੇ ਆ। ਤੇ ਅਮਰੀਕਨ ਫੋਰਨ ਮਿਨਿਸਟਰੀ ਦੇ ਹੈੱਡ ਜੌਨ ਕੈਰੀ ਨੂੰ ਇਸ ਤੋਂ ਬਾਅਦ ਇੰਡੀਅਨ ਗਵਰਨਮੈਂਟ ਤੋਂ ਇਸ ਪੂਰੇ ਕਾਂਡ ਦੇ ਲਈ ਮਾਫੀ ਮੰਗਣੀ ਪੈਂਦੀ ਆ, ਓਪਨਲੀ ਮੀਡੀਆ ਦੇ ਵਿੱਚ ਸਾਹਮਣੇ ਆ ਕੇ। ਈਵਨ ਖੁਦ ਉਸ ਟਾਈਮ ਦੇ ਇੰਡੀਆ ਦੇ ਪ੍ਰਾਈਮ ਮਿਨਿਸਟਰ manmohan singh ਇਸ ਪੂਰੇ ਘਟਨਾਕ੍ਰਮ ਨੂੰ ਕ੍ਰਿਮੀਨਲ ਕਹਿੰਦੇ ਆ। ਆਮ ਸੁਸਾਇਟੀ ਦੇ ਵਿੱਚ ਵਿਚਰਦੇ ਹੋਏ, ਈਵਨ YouTube ਦੇ ਉੱਪਰ ਆਪਾਂ ਸਾਰੇ ਕਿਸੇ ਵੀ ਸ਼ਬਦ ਦਾ ਇਸਤੇਮਾਲ ਕਰ ਲੈਂਦੇ ਆ, ਪਰ ਇੱਕ ਦੇਸ਼ ਦਾ ਲੀਡਰ, ਪ੍ਰਾਈਮ ਮਿਨਿਸਟਰ ਹੋ ਕੇ ਤੁਸੀਂ ਇਹੋ ਜਿਹੇ ਸ਼ਬਦ ਬਿਲਕੁਲ ਵੀ ਯੂਜ਼ ਨਹੀਂ ਕਰ ਸਕਦੇ। ਇਹ ਸਿਰਫ ਉਦੋਂ ਹੀ ਕੀਤੇ ਜਾਂਦੇ ਆ ਜਦੋਂ ਪ੍ਰਸਥਿਤੀਆਂ ਬਹੁਤ ਹੀ ਜ਼ਿਆਦਾ ਅਸਾਧਾਰਨ ਹੋਣ। ਵਰਡ ਕ੍ਰਿਮੀਨਲ ਦਾ ਪ੍ਰਯੋਗ ਕਰਨਾ ਇੱਕ ਪ੍ਰਾਈਮ ਮਿਨਿਸਟਰ ਦੁਆਰਾ ਦੂਸਰੇ ਕੰਟਰੀ ਦੇ ਲਈ ਇੱਕ ਬਹੁਤ ਹੀ ਸਟਰੋਂਗ ਸਟੇਟਮੈਂਟ ਸੀ। ਤੇ ਉਸ ਤੋਂ ਬਾਅਦ ਇੰਡੀਅਨ ਗਵਰਨਮੈਂਟ ਇਹ ਵੀ ਕਹਿੰਦੀ ਆ ਕਿ ਅਸੀਂ ਇਸ ਪੂਰੇ ਦੇ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਾਂਗੇ। ਉਸ ਟਾਈਮ ਇੰਡੀਆ ਦੇ ਫੋਰਨ ਸੈਕਟਰੀ ਹੁੰਦੇ ਆ ਸੁਜਾਤਾ ਸਿੰਘ ਤੇ ਅਮਰੀਕਨ ਐਮਬੈਸਡਰ ਹੁੰਦੇ ਆ ਨੈਂਸੀ ਪਾਵਲ। ਜਦੋਂ ਮਾਮਲਾ ਹੱਦ ਤੋਂ ਜ਼ਿਆਦਾ ਵੱਧ ਜਾਂਦਾ, ਮੀਡੀਆ ਦੇ ਵਿੱਚ ਬਹੁਤ ਦਿਨ ਬਣਿਆ ਰਹਿੰਦਾ, ਤਾਂ ਨੈਂਸੀ ਪਾਵਲ ਸੁਜਾਤਾ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਆ। ਪਰ ਇੱਥੇ ਅਮਰੀਕਾ ਦੇ ਲਈ ਇਸ ਤੋਂ ਵੀ ਜ਼ਿਆਦਾ ਥੋੜਾ ਜਿਹਾ ਅਪਮਾਨ ਹਾਲੇ ਬਾਕੀ ਸੀ, ਜਦੋਂ ਸੁਜਾਤਾ ਸਿੰਘ ਨੈਂਸੀ ਪਾਵਲ ਨੂੰ ਮਿਲਣ ਤੋਂ ਹੀ ਇਨਕਾਰ ਕਰ ਦਿੰਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੀ ਘਟਨਾ ਤੇ। ਦੂਸਰੀ ਘਟਨਾ ਇਹਦੇ ਤੋਂ ਵੀ ਜ਼ਿਆਦਾ ਸੀਰੀਅਸ ਆ ਤੇ ਇਸ ਤੋਂ ਬਹੁਤ ਜ਼ਿਆਦਾ ਲੰਬਾ ਸਮਾਂ ਤੱਕ ਉਹ ਚੱਲਦੀ ਰਹੀ। ਦਿਨ ਹੈ 15 ਫਰਵਰੀ 2012 ਦਾ। ਇਟਲੀ ਦਾ ਇੱਕ ਜਹਾਜ਼ ਸਿੰਗਾਪੁਰ ਤੋਂ ਚੱਲਦਾ ਵਾ, ਉਹਨੇ ਜਾਣਾ ਵਾ ਇਜਿਪਟ, ਮਿਸਰ। 15 ਫਰਵਰੀ 2012 ਦੇ ਦਿਨ ਦੁਪਹਿਰ ਦੇ ਟਾਈਮ ਉਹ ਇੰਡੀਅਨ ਪਾਣੀਆਂ ਦੇ ਵਿੱਚ ਦਾਖਲ ਹੁੰਦਾ ਤੇ ਤਕਰੀਬਨ ਦੁਪਹਿਰ ਦੇ 4 ਵਜੇ ਹੁੰਦੇ ਆ ਜਦੋਂ ਬਿਲਕੁਲ ਉਹਦੇ ਕੋਲੇ ਹੁੰਦੀ ਆ ਭਾਰਤੀ ਮਛੁਆਰਿਆਂ ਨੂੰ ਲੈ ਕੇ ਗਈ ਹੋਈ ਇੱਕ ਬੋਟ ਐਂਟਨੀ ਐਸਐਸ। ਇਸ ਬੋਟ ਦੇ ਵਿੱਚ ਸਿਰਫ ਭਾਰਤੀ ਮਛੁਆਰੇ ਨੇ ਜਿਹੜੇ ਡੇਲੀ ਇੰਡੀਆ ਦੇ ਇਹਨਾਂ ਪਾਣੀਆਂ ਦੇ ਵਿੱਚ ਜਾਂਦੇ ਆ ਮੱਛੀਆਂ ਫੜਨ ਦੇ ਲਈ। ਇਸ ਇਟਾਲੀਅਨ ਜਹਾਜ਼ ਦਾ ਨਾਮ ਆ ਐਨਰਿਕਾ ਲੈਕਸੀ। ਇਹਦੇ ਕਰਿਊ ਦੇ ਵਿੱਚ ਟੋਟਲ 34 ਜਾਣੇ ਨੇ, ਉਹਨਾਂ ਦੇ ਵਿੱਚੋਂ 19 ਇੰਡੀਅਨ ਨੇ, ਪਰ ਇਹਦੇ ਵਿੱਚ 5 ਇਟਾਲੀਅਨ ਮੈਰੀਨਸ ਨੇ। ਮੈਰੀਨਸ ਮਤਲਬ ਉਹਨਾਂ ਦੇ ਆਪਣੇ ਹਥਿਆਰਬੰਦ ਸੈਨਿਕ ਨੇ ਜਿਹੜੇ ਇਸ ਜਹਾਜ਼ ਦੇ ਨਾਲ ਚੱਲਦੇ ਆ, ਕਿਉਂਕਿ ਇਹ ਉਹ ਟਾਈਮ ਸੀਗੇ ਜਦੋਂ ਸਪੈਸ਼ਲੀ ਸੋਮਾਲੀਆ ਦੇ ਨੇੜੇ ਤੇੜੇ ਕਿਸੇ ਵੀ ਸਮੁੰਦਰੀ ਜਹਾਜ਼ ਨੂੰ ਸੋਮਾਲੀਆ ਦੇ ਪਾਇਰੇਟਸ ਦੁਆਰਾ ਲੁੱਟ ਲਿਆ ਜਾਣਾ ਤੇ ਉਹਦੇ ਕਰਿਊ ਨੂੰ ਬੰਧਕ ਬਣਾ ਲਿਆ ਜਾਣਾ ਬੜੀ ਆਮ ਗੱਲ ਸੀ। ਜਿੰਨੇ ਵੀ ਦੇਸ਼ਾਂ ਦੇ ਜਹਾਜ਼ ਇਹਨਾਂ ਪਾਣੀਆਂ ਦੇ ਵਿੱਚੋਂ ਦੀ ਚੱਲਦੇ ਹੁੰਦੇ ਸੀ ਤਾਂ ਉਹ ਨਾਲ ਦੀ ਨਾਲ ਆਪਣੇ ਕੁਝ ਹਥਿਆਰਬੰਦ ਸੈਨਿਕ ਨਾਲ ਰੱਖਦੇ। ਤਕਰੀਬਨ 4:30 ਵਜੇ ਇਸ ਜਹਾਜ਼ ਦੇ ਵਿੱਚੋਂ ਪੂਰੇ 2 ਮਿੰਟ ਦੇ ਲਈ ਗੋਲੀਆਂ ਚਲਾਈਆਂ ਜਾਂਦੀਆਂ। ਉਹ ਗੋਲੀਆਂ ਚਲਾਈਆਂ ਜਾਂਦੀਆਂ ਮਛੁਆਰਿਆਂ ਦੇ ਨਾਲ ਭਰੀ ਹੋਈ ਇਸ ਬੋਟ ਦੇ ਵੱਲ ਨੂੰ, ਐਸਐਸ ਐਂਟਨੀ ਵੱਲ, ਤੇ ਇਹਦੇ ਵਿੱਚ 2 ਇੰਡੀਅਨ ਮਛੁਆਰਿਆਂ ਦੀ ਮੌਤ ਹੋ ਜਾਂਦੀ ਆ। ਉਸ ਟਾਈਮ ਦੇ ਉੱਪਰ ਐਸਐਸ ਐਂਟਨੀ ਇੰਡੀਅਨ ਤੱਟ ਤੋਂ 20.5 ਨੌਟੀਕਲ ਮਾਈਲਸ ਦੇ ਉੱਪਰ ਚੱਲ ਰਿਹਾ ਸੀ, ਜਿਹਨੂੰ ਕਿ ਇੰਡੀਆ ਆਪਣੇ ਅਧਿਕਾਰ ਖੇਤਰ ਦੇ ਵਿੱਚ ਮੰਨਦਾ ਵਾ। ਫੌਰਨ ਇਸ ਤੋਂ ਸਿਰਫ ਕੁਝ ਹੀ ਮਿੰਟ ਬਾਅਦ ਇੰਡੀਅਨ ਨੇਵੀ ਨੂੰ ਇਸ ਕਾਂਡ ਦਾ ਪਤਾ ਲੱਗਦਾ ਤੇ ਇੰਡੀਅਨ ਨੇਵੀ ਦੀਆਂ ਸਪੈਸ਼ਲ ਬੋਟਸ ਇਟਲੀ ਦੇ ਇਸ ਜਹਾਜ਼ ਐਨਰਿਕਾ ਲੈਕਸੀ ਨੂੰ ਸਾਰੇ ਪਾਸਿਓਂ ਘੇਰਾ ਪਾ ਲੈਂਦੀਆਂ ਨੇ ਤੇ ਇਹਨਾਂ ਦੇ ਪੂਰੇ ਦੇ ਪੂਰੇ ਕਰਿਊ ਨੂੰ ਮਜਬੂਰ ਕਰਦੀਆਂ ਨੇ ਕਿ ਇੰਡੀਆ ਦੀ ਬਿਲਕੁਲ ਨੇੜੇ ਲੱਗਣ ਵਾਲੀ ਬੰਦਰਗਾਹ ਕੋਚੀ ਪਹੁੰਚਿਆ ਜਾਵੇ। ਤੇ ਉੱਥੇ ਜਾ ਕੇ ਇੰਡੀਅਨ ਨੇਵੀ ਦੇ ਜਵਾਨ ਇਹਨਾਂ ਪੰਜੇ ਮੈਰੀਨਸ ਨੂੰ ਤੇ ਬਾਕੀ ਦੇ ਸਾਰੇ ਇਟਾਲੀਅਨ ਕਰਿਊ ਨੂੰ ਗ੍ਰਿਫਤਾਰ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਇਸ ਪੂਰੇ ਦੀ ਪੂਰੀ ਟੀਮ ਨੂੰ ਇੰਡੀਅਨ ਨੇਵੀ ਇਹ ਕਹਿੰਦੀ ਆ ਕਿ ਜਿਹਨੇ ਜਿਹਨੇ ਵੀ ਗੋਲੀਆਂ ਚਲਾਈਆਂ, ਤੁਸੀਂ ਉਹਨਾਂ ਬੰਦਿਆਂ ਦੇ ਨਾਮ ਦੱਸੋ, ਸਾਨੂੰ ਸ਼ਨਾਖਤ ਕਰਕੇ ਉਹ ਬੰਦੇ ਚਾਹੀਦੇ ਨੇ। ਜਿਹੜੇ ਦੋ ਨਾਮ ਸਾਹਮਣੇ ਆਉਂਦੇ ਆ ਉਹ ਹੈਗੇ ਆ ਸੈਲਵਾਤੋਰ ਗੇਰੋਨੇ ਤੇ ਮੈਸੀਮਿਲੀਓਨੋ ਲਤੋਰੇ। ਫੌਰਨ ਇਹਨਾਂ ਦੋਨਾਂ ਇਟਾਲੀਅਨ ਮੈਰੀਨਸ ਨੂੰ ਇੰਡੀਅਨ ਨੇਵੀ ਬਾਕੀ ਦੇ ਗਰੁੱਪ ਤੋਂ ਅਲੱਗ ਕਰ ਲੈਂਦੀ ਆ ਤੇ ਗ੍ਰਿਫਤਾਰ ਕਰ ਲੈਂਦੀ ਆ। ਤੇ ਫੌਰਨ ਇਹਨਾਂ ਦਾ ਤੇ ਅਦਾਲਤ ਤੋਂ ਥੋੜ੍ਹੇ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂਦਾ। ਇਸ ਤੋਂ ਕੁਝ ਹੀ ਮਿੰਟਾਂ ਤੋਂ ਬਾਅਦ ਪਹਿਲਾਂ ਇਹ ਖਬਰ ਪਹੁੰਚਦੀ ਹੈ ਇੰਡੀਆ ਦੇ ਵਿੱਚ ਇਟਾਲੀਅਨ ਐਮਬੈਸੀ ਦੇ ਕੋਲੇ ਤੇ ਉਸ ਤੋਂ ਬਾਅਦ ਇਟਲੀ ਦੇ ਪ੍ਰਾਈਮ ਮਿਨਿਸਟਰ ਤੱਕ। ਹੁਣ ਇਸ ਤੋਂ ਅੱਗੇ ਇਹਨਾਂ ਦੋਨੇ ਇਟਾਲੀਅਨ ਮੈਰੀਨਸ ਨੂੰ ਛਡਵਾਉਣ ਦੇ ਲਈ ਤੇ ਜਾਂ ਇੰਡੀਆ ਵੱਲੋਂ ਇਹਨਾਂ ਦੋਨਾਂ ਨੂੰ ਸਜ਼ਾ ਦੇਣ ਦੇ ਲਈ ਇਹਨਾਂ ਦੋਨੇ ਦੇਸ਼ਾਂ ਦੇ ਵਿਚਕਾਰ ਆਪਸ ਦੇ ਵਿੱਚ ਖਿੱਚੋਤਾਣੀ ਸ਼ੁਰੂ ਹੋ ਜਾਂਦੀ ਆ।
ਸਭ ਤੋਂ ਪਹਿਲਾਂ ਬਿਆਨ ਆਉਂਦਾ ਇਟਲੀ ਦੇ ਫੋਰਨ ਮਿਨਿਸਟਰ ਜਿਓਲੋ ਤੇਰਜ਼ੀ ਦਾ। ਉਸੇ ਟਾਈਮ ਉਹ ਇੱਕ ਇਟਲੀ ਦੇ ਵਿੱਚ, ਰੋਮ ਦੇ ਵਿੱਚ ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਇਹ ਕਹਿੰਦੇ ਆ ਕਿ ਇੰਡੀਆ ਨੇ ਸਾਡੇ ਦੋਨੇ ਦੇ ਦੋਨੇ ਮੈਰੀਨ ਗੈਰ ਨਿਆਇਕ ਹਿਰਾਸਤ ਦੇ ਵਿੱਚ ਰੱਖੇ ਆ। ਜਿਸ ਜਗ੍ਹਾ ਦੇ ਉੱਪਰੋਂ ਇੰਡੀਅਨ ਨੇਵੀ ਨੇ ਸਾਡੇ ਇਸ ਜਹਾਜ਼ ਨੂੰ ਇੰਟਰਸੈਪਟ ਕੀਤਾ, ਉਹ ਇੰਡੀਆ ਦੇ ਪਾਣੀਆਂ ਦੇ ਵਿੱਚ ਹੀ ਨਹੀਂ ਹੈ, ਉਹ ਇੰਟਰਨੈਸ਼ਨਲ ਵਾਟਰਸ ਦੇ ਵਿੱਚ ਸੀ। ਦੂਸਰੀ ਗੱਲ ਇਹ ਆ, ਇਹ ਜਹਾਜ਼ ਵੀ ਇਟਲੀ ਦਾ ਵਾ ਤੇ ਅੰਤਰਰਾਸ਼ਟਰੀ ਜਿਹੜੇ ਪਾਣੀ ਨੇ ਉਹਨਾਂ ਦੇ ਇੱਕ ਅਗਰੀਮੈਂਟ ਪੂਰੀ ਦੁਨੀਆ ਦੇ ਵਿੱਚ ਸਾਈਨ ਹੋਇਆ, ਉਹਦੇ ਅਕੋਰਡਿੰਗ ਸਮੁੰਦਰੀ ਲੁਟੇਰਿਆਂ ਤੋਂ ਬਚਾਅ ਦੇ ਲਈ ਕੋਈ ਵੀ ਜਹਾਜ਼ ਆਪਣੇ ਨਾਲ ਹਥਿਆਰਬੰਦ ਸੈਨਿਕ ਲੈ ਸਕਦਾ ਤੇ ਜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਹੁੰਦਾ ਤਾਂ ਉਹ ਗੋਲੀਆਂ ਦਾ ਪ੍ਰਯੋਗ ਕਰ ਸਕਦੇ ਆ। ਇਸ ਤੋਂ ਅੱਗੇ ਗਿਓਲੋ ਤੇਰਜੀ ਇਹ ਕਹਿੰਦੇ ਆ ਕਿ ਇਸ ਤਰ੍ਹਾਂ ਨਾਲ ਸਾਡੇ ਮੈਰੀਨਜ਼ ਨੇ ਗੋਲੀਆਂ ਚਲਾ ਕੇ ਕੋਈ ਵੀ ਗਲਤ ਕਦਮ ਨਹੀਂ ਚੱਕਿਆ, ਪਰ ਇੰਡੀਅਨ ਅਥਾਰਟੀਜ਼ ਨੇ ਫਿਰ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਦੇ ਰਿਮਾਂਡ ਦੇ ਉੱਪਰ ਭੇਜਤਾ। ਉਸ ਟਾਈਮ ਇੰਡੀਆ ਦੇ ਫੋਰਨ ਮਿਨਿਸਟਰ ਹੁੰਦੇ ਆ ਸਲਮਾਨ ਖੁਰਸ਼ੀਦ। ਉਹ ਜਿਓਲੋ ਤੇਰਜੀ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਆ ਤੇ ਉਹ ਇਹ ਕਹਿੰਦੇ ਆ ਕਿ 15 ਫਰਵਰੀ 2012 ਦੇ ਦਿਨ ਤਕਰੀਬਨ 4:30 ਵਜੇ ਜਦੋਂ ਇਹ ਘਟਨਾਕ੍ਰਮ ਹੁੰਦਾ, ਉਸ ਟਾਈਮ ਦੇ ਉੱਪਰ ਇਹ ਇਟਲੀ ਦਾ ਜਹਾਜ਼ ਐਨਰਿਕਾ ਲੈਕਸੀ ਇੰਡੀਅਨ ਪਾਣੀਆਂ ਦੇ ਵਿੱਚ ਸੀ। ਅਗਲੀ ਚੀਜ਼, ਸਲਮਾਨ ਖੁਰਸ਼ੀਦ ਇਹ ਕਹਿੰਦੇ ਆ ਕਿ ਜੇ ਤੁਸੀਂ ਉਹ ਸੰਧੀ ਚੰਗੀ ਤਰ੍ਹਾਂ ਪੜ੍ਹੀ ਹੋਵੇ, ਉਹਦੇ ਵਿੱਚ ਇੱਕ ਹੋਰ ਵੀ ਚੀਜ਼ ਲਿਖੀ ਹੋਈ ਆ। ਜਦੋਂ ਹੀ ਕੋਈ ਜਹਾਜ਼ ਸਮੁੰਦਰੀ ਲੁਟੇਰਿਆਂ ਦੇ ਖਤਰੇ ਦੇ ਅੰਡਰ ਆਉਂਦਾ, ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਇਹ ਵੀ ਹੁੰਦਾ ਕਿ ਜਿਹੜੇ ਵੀ ਦੇਸ਼ ਦੀ ਸਮੁੰਦਰੀ ਤੱਟ ਉਹਦੇ ਬਿਲਕੁਲ ਨਾਲ ਲੱਗਦੀ ਆ, ਫੌਰਨ ਉਸ ਦੇਸ਼ ਦੀ ਨੇਵੀ ਨੂੰ ਉਹਦੀ ਇਤਲਾਹ ਕਰੇ ਤਾਂ ਕਿ ਉਹ ਖੁਦ ਵੀ ਪਹੁੰਚ ਕੇ ਉਸ ਜਹਾਜ਼ ਦੀ ਮਦਦ ਕਰ ਸਕਣ। ਪਰ ਐਨਰਿਕਾ ਲੈਕਸੀ ਦੇ ਇਸ ਪੂਰੇ ਦੇ ਪੂਰੇ ਕਰਿਊ ਨੇ ਤੇ ਉਹਦੇ ਪੰਜੇ ਮੈਰੀਨਸ ਨੇ ਇੰਡੀਅਨ ਨੇਵੀ ਨੂੰ ਕਿਸੇ ਵੀ ਤਰ੍ਹਾਂ ਦੀ ਇਤਲਾਹ ਨਹੀਂ ਦਿੱਤੀ ਤੇ ਖੁਦ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹ ਖਿੱਚੋਤਾਣ ਅਗਲੇ ਹਫਤੇ, ਅਗਲੇ ਕੁਝ ਮਹੀਨੇ ਇਸੇ ਤਰ੍ਹਾਂ ਜਾਰੀ ਰਹਿੰਦੀ ਆ। ਦਿਲਚਸਪ ਚੀਜ਼ ਇਹਦੇ ਵਿੱਚ ਇਹ ਹੁੰਦੀ ਆ ਕਿ ਫਾਈਨਲੀ ਜਦੋਂ ਇਟਲੀ ਨੂੰ ਇਹ ਲੱਗਦਾ ਕਿ ਇੰਡੀਆ ਕਿਸੇ ਵੀ ਤਰ੍ਹਾਂ ਦੇ ਨਾਲ ਇਹਨਾਂ ਦੋਨੇ ਮੈਰੀਨਸ ਨੂੰ ਛੱਡਣ ਦੇ ਲਈ ਤਿਆਰ ਨਹੀਂ ਹੈਗਾ, ਤਾਂ ਪੂਰੀ ਦੁਨੀਆ ਦੀਆਂ ਸਾਰੀਆਂ ਵੱਡੀਆਂ ਦੀਆਂ ਵੱਡੀਆਂ ਆਰਗੇਨਾਈਜੇਸ਼ਨ ਤੱਕ ਇਟਲੀ ਪਹੁੰਚਣ ਦੀ ਕੋਸ਼ਿਸ਼ ਕਰਦਾ, ਜਿਨ੍ਹਾਂ ਵਿੱਚ ਨੈਟੋ, UNO ਤੱਕ ਵੀ ਸ਼ਾਮਲ ਨੇ। ਇੱਕ ਹੋਰ ਚੀਜ਼ ਜਿਹੜੀ ਇਟਲੀ ਦੀ ਗਵਰਨਮੈਂਟ ਇੰਡੀਆ ਦੇ ਉੱਪਰ ਬਲੇਮ ਲਾਇਆ, ਉਹ ਇਹ ਹੈਗਾ ਕਿ ਇੰਨੇ ਮਹੀਨੇ ਤੋਂ ਇਟਲੀ ਦੇ ਦੋਨੇ ਮੈਰੀਨ ਇੰਡੀਅਨ ਨੇਵੀ ਦੇ ਕਬਜ਼ੇ ਵਿੱਚ ਨੇ, ਪਰ ਹਾਲੇ ਤੱਕ ਵੀ ਉਹਨਾਂ ਦੇ ਅਗੇਂਸਟ ਕਿਸੇ ਵੀ ਤਰ੍ਹਾਂ ਦੀ FIR ਤੇ ਕੇਸ ਫਾਈਲ ਨਹੀਂ ਕੀਤਾ ਗਿਆ। ਹਾਲੇ ਤੱਕ ਵੀ ਜਿਹੜੀ ਉਹਨਾਂ ਦੀ ਹਿਰਾਸਤ ਆ, ਉਹ ਪੂਰੀ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਆ। ਜਿਓਲੋ ਤੇਰਜ਼ੀ ਤੇ ਇਟਲੀ ਦੀ ਗਵਰਨਮੈਂਟ ਦੀਆਂ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਇੰਡੀਅਨ ਗਵਰਨਮੈਂਟ ਇਹਨਾਂ ਦੋਨੇ ਮੈਰੀਨਸ ਨੂੰ ਨਹੀਂ ਛੱਡਦੀ ਤੇ ਇਹਦੇ ਸਿੱਟੇ ਵਜੋਂ ਫਾਈਨਲੀ ਜਿਓਲੋ ਤੇਰਜ਼ੀ ਨੂੰ ਆਪਣੇ ਇਸ ਅਹੁਦੇ ਤੋਂ, ਇਟਲੀ ਦੇ ਫੋਰਨ ਮਿਨਿਸਟਰ ਦੇ ਅਹੁਦੇ ਤੋਂ ਅਸਤੀਫਾ ਦੇਣਾ ਪੈਂਦਾ।
ਫਾਈਨਲੀ 1 ਸਾਲ ਤੇ 2 ਮਹੀਨੇ ਉੱਪਰ ਲੰਘਣ ਤੋਂ ਬਾਅਦ ਇੰਡੀਅਨ ਗਵਰਨਮੈਂਟ ਇਹਨਾਂ ਦੋਨੇ ਮੈਰੀਨਸ ਨੂੰ ਸਿਰਫ ਕੁਝ ਦਿਨਾਂ ਦੀ ਛੁੱਟੀ ਦੇ ਲਈ ਇਟਲੀ ਵਾਪਸ ਭੇਜਦੀ ਆ। ਇੱਥੇ ਸ਼ਾਇਦ ਇਟਾਲੀਅਨ ਗਵਰਨਮੈਂਟ ਨੂੰ ਇਹ ਲੱਗਿਆ ਹੋਊਗਾ ਕਿ ਜਦੋਂ ਇੱਕ ਵਾਰ ਮੈਰੀਨਸ ਉਹਨਾਂ ਦੇ ਆਪਣੇ ਦੇਸ਼ ਪਹੁੰਚ ਚੁੱਕੇ ਆ ਤਾਂ ਉਹਨਾਂ ਦੇ ਕੋਲੇ ਇੰਡੀਆ ਦੇ ਨਾਲ ਨੈਗੋਸ਼ੀਏਟ ਕਰਨ ਦੇ ਲਈ ਜ਼ਿਆਦਾ ਪਾਵਰਸ ਵੱਧ ਜਾਣਗੀਆਂ। ਪਰ ਇੱਥੇ ਗੱਲ ਇਸ ਤੋਂ ਬਿਲਕੁਲ ਪਲਟ ਜਾਂਦੀ ਆ। ਜਦੋਂ ਇਹਨਾਂ ਦੋਨੇ ਮੈਰੀਨਸ ਦੇ ਇੰਡੀਆ ਦੀ ਅਦਾਲਤ ਦੇ ਵਿੱਚ ਆ ਕੇ ਆਪਣਾ ਕੇਸ ਦੁਬਾਰਾ ਲੜਨ ਦਾ ਟਾਈਮ ਆਉਂਦਾ ਤਾਂ ਇਟਾਲੀਅਨ ਗਵਰਨਮੈਂਟ ਇੰਡੀਆ ਨੂੰ ਇਹ ਕਹਿੰਦੀ ਆ ਕਿ ਅਸੀਂ ਸਿਰਫ ਇਹ ਦੋਨੇ ਮੈਰੀਨਸ ਤੁਹਾਨੂੰ ਤਾਂ ਵਾਪਸ ਮੋੜਾਂਗੇ ਜੇ ਤੁਸੀਂ ਸਾਨੂੰ ਇਸ ਚੀਜ਼ ਦਾ ਭਰੋਸਾ ਦਿਓਗੇ ਕਿ ਇਹਨਾਂ ਦੋਨੇ ਮੈਰੀਨਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਊਗੀ। ਪਰ ਇੱਥੇ ਇੱਕ ਹੋਰ ਬਹੁਤ ਵੱਡਾ ਅਪਮਾਨ ਇਟਲੀ ਗਵਰਨਮੈਂਟ ਦੇ ਲਈ ਵੇਟ ਕਰ ਰਿਹਾ ਸੀ। ਇੰਡੀਅਨ ਗਵਰਨਮੈਂਟ ਇਹ ਵਾਲਾ ਭਰੋਸਾ ਦੇਣ ਤੋਂ ਸਾਫ਼-ਸਾਫ਼ ਮਨਾ ਕਰ ਦਿੰਦੀ ਆ ਤੇ ਅੱਗੇ ਇਟਲੀ ਦੀ ਗਵਰਨਮੈਂਟ ਨੂੰ ਇਹ ਵਾਰਨ ਕੀਤਾ ਜਾਂਦਾ ਕਿ ਇਹ ਦੋਨੇ ਮੈਰੀਨਸ ਦੋ ਮਛੁਆਰਿਆਂ ਦੇ ਕਾਤਲ ਨੇ, ਤਾਂ ਕਾਨੂੰਨਨ ਤੁਸੀਂ ਫੌਰਨ ਇਹਨਾਂ ਨੂੰ ਵਾਪਸ ਇੰਡੀਆ ਭੇਜ ਦਿਓ ਤੇ ਅਸੀਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਭਰੋਸਾ ਨਹੀਂ ਦੇ ਸਕਦੇ। ਤੇ ਇਟਲੀ ਦੀ ਗਵਰਨਮੈਂਟ ਇੰਡੀਆ ਦੇ ਇਸ ਪ੍ਰੈਸ਼ਰ ਦੇ ਵਿੱਚ, ਸਪੈਸ਼ਲੀ ਉਦੋਂ ਜਦੋਂ ਯੂਰਪੀਅਨ ਯੂਨੀਅਨ ਤੇ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਇਹ ਦੋਨਾਂ ਨੇ ਵੀ ਇਟਲੀ ਦਾ ਸਾਥ ਦਿੱਤਾ, ਇਹ ਸਭ ਦੇ ਬਾਵਜੂਦ ਇਟਲੀ ਨੂੰ ਆਪਣੇ ਦੋਨੇ ਮੈਰੀਨਸ ਵਾਪਸ ਇੰਡੀਆ ਭੇਜਣੇ ਪੈਂਦੇ ਆ। ਅਦਾਲਤ ਦੇ ਵਿੱਚ ਇਹ ਕੇਸ ਚੱਲਦਾ ਤੇ ਇਹ ਕੇਸ ਉਸ ਟਾਈਮ ਦੇ ਉੱਪਰ ਇਹਨਾਂ ਦੋਨੇ ਮੈਰੀਨਸ ਸਲਵਾਤੋਰ ਜੇਰੋਨੀ ਤੇ ਮੈਸੀਮਿਲੀਆਨੋ ਲੋਤੋਰੇ ਦੇ ਬਿਲਕੁਲ ਉਲਟ ਉਸ ਟਾਈਮ ਚਲੇ ਜਾਂਦਾ ਜਦੋਂ ਏਸੀ ਜਹਾਜ਼ ਐਨਰਿਕਾ ਲੈਕਸੀ ਦੇ ਕੈਪਟਨ, ਜੋ ਕਿ ਖੁਦ ਇਟਲੀ ਦੇ ਹੁੰਦੇ ਆ, ਇਹਨਾਂ ਦੋਨਾਂ ਦੇ ਹੀ ਖਿਲਾਫ ਬਿਆਨ ਦੇ ਦਿੰਦੇ ਆ। ਆਪਣੇ ਬਿਆਨ ਦੇ ਵਿੱਚ ਉਹ ਇਹ ਕਹਿੰਦੇ ਆ ਕਿ 15 ਫਰਵਰੀ 2012 ਦੇ ਉਸ ਦਿਨ ਪਾਣੀਆਂ ਦੇ ਵਿੱਚ ਮੈਨੂੰ ਕਿਸੇ ਵੀ ਪਾਸਿਓਂ ਕੋਈ ਹਲਚਲ ਜ਼ਿਆਦਾ ਦਿਖਾਈ ਨਹੀਂ ਦਿੱਤੀ, ਮੈਨੂੰ ਕਿਸੇ ਵੀ ਤਰ੍ਹਾਂ ਦੇ ਖਤਰੇ ਦਾ ਆਭਾਸ ਨਹੀਂ ਹੁੰਦਾ, ਮੈਨੂੰ ਸਿਰਫ ਉਦੋਂ ਪਤਾ ਲੱਗਦਾ ਤੇ ਮੈਂ ਆਪਣੇ ਕੈਬਨ ਦੇ ਵਿੱਚ ਬੈਠ ਕੇ ਆਪਣਾ ਕੰਮ ਕਰ ਰਿਹਾ ਸੀ। ਮੈਨੂੰ ਸਿਰਫ ਉਦੋਂ ਹੀ ਪਤਾ ਲੱਗਦਾ ਜਦੋਂ ਤਕਰੀਬਨ 4:30 ਵਜੇ ਮੈਨੂੰ ਗੋਲੀਆਂ ਦੀ ਆਵਾਜ਼ ਸੁਣਾਈ ਦਿੰਦੀ ਆ। ਅਦਾਲਤ ਦੇ ਵਿੱਚ ਇਸ ਤੋਂ ਬਾਅਦ ਬਿਆਨ ਦਰਜ ਕਰਵਾਉਣ ਵਾਲੇ ਹੁੰਦੇ ਆ ਇਟਲੀ ਦੇ ਹੀ ਰਹਿਣ ਵਾਲੇ ਐਨਰਿਕਾ ਲੈਕਸੀ ਨਾਮ ਦੇ ਇਸ ਜਹਾਜ਼ ਦੇ ਮਾਸਟਰ ਅੰਬਰਟੋ ਵਿਤੇਲੀ। ਉਹਨਾਂ ਦਾ ਬਿਆਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸੀ। ਉਹਨਾਂ ਨੇ ਅੱਗੇ ਇਹ ਕਿਹਾ ਕਿ ਉਸ ਟਾਈਮ ਦੇ ਉੱਪਰ ਜਦੋਂ ਇਹ ਸਾਰਾ ਗੋਲੀकांਡ ਵਾਪਰਦਾ, ਮੈਂ ਜਹਾਜ਼ ਦੇ ਡੈਕ ਦੇ ਉੱਪਰ ਹੀ ਸੀ, ਆਪਣੀ ਦੂਰਬੀਨ ਦੇ ਨਾਲ ਦੂਰ-ਦੂਰ ਤੱਕ ਦੇਖ ਰਿਹਾ ਸੀ ਤੇ ਮੈਂ ਆਪਣੀ ਦੂਰਬੀਨ ਦੇ ਰਾਹੀਂ ਇਸ ਮਛੁਆਰਿਆਂ ਦੇ ਜਹਾਜ਼ ਜਾਂ ਛੋਟੀ ਕਿਸ਼ਤੀ, ਮਛੁਆਰਿਆਂ ਦੇ ਇਸ ਛੋਟੇ ਜਹਾਜ਼ ਜਾਂ ਤੁਸੀਂ ਉਹਨੂੰ ਵੱਡੀ ਕਿਸ਼ਤੀ ਕਹਿ ਸਕਦੇ ਹੋ, ਐਸਐਸ ਐਂਟਨੀ ਨੂੰ ਦੇਖਿਆ, ਪਰ ਦੂਰਬੀਨ ਦੇ ਵਿੱਚ ਦੇਖਣ ਦੇ ਨਾਲ ਮੈਨੂੰ ਇਹਦੇ ਤੋਂ ਕਿਸੇ ਵੀ ਤਰ੍ਹਾਂ ਦਾ ਖਤਰੇ ਦਾ ਆਭਾਸ ਨਹੀਂ ਹੋਇਆ। ਮੈਨੂੰ ਇਹਦੇ ਵਿੱਚ ਸਿਰਫ ਮਛੁਆਰੇ ਦਿਖੇ ਤੇ ਕਿਸੇ ਵੀ ਪਾਸਿਓਂ ਕੋਈ ਵੀ ਹਥਿਆਰ ਮੈਨੂੰ ਇਹਨਾਂ ਦੇ ਕੋਲੇ ਨਹੀਂ ਦਿਖਿਆ, ਪਰ ਫੌਰਨ ਗੋਲੀਆਂ ਚੱਲਣ ਦੀ ਆਵਾਜ਼ ਮੈਨੂੰ ਸੁਣਾਈ ਦਿੱਤੀ। ਆਪਣੇ ਹੀ ਦੇਸ਼ ਦੇ ਇਹਨਾਂ ਦੋਨੇ ਅਧਿਕਾਰੀਆਂ ਦੇ ਬਿਆਨਾਂ ਨੇ ਇਹਨਾਂ ਦੋਨੇ ਮੈਰੀਨਸ ਦੀ ਸਥਿਤੀ ਨੂੰ ਹੋਰ ਵੀ ਖਰਾਬ ਕਰਤਾ। ਇਟਲੀ ਦੇ ਵਿੱਚ, ਰੋਮ ਦੇ ਵਿੱਚ ਬਹੁਤ ਸਾਰੇ ਪ੍ਰੋਟੈਸਟ ਵੀ ਹੁੰਦੇ ਆ ਇਹਨਾਂ ਦੋਨੇ ਮੈਰੀਨਸ ਨੂੰ ਇੰਡੀਆ ਤੋਂ ਬਚਾ ਕੇ ਲੈ ਕੇ ਜਾਣ ਦੇ। ਇਟਾਲੀਅਨ ਮੀਡੀਆ ਬਹੁਤ ਸਾਰੀਆਂ ਇਹੋ ਜਿਹੀਆਂ ਰਿਪੋਰਟਸ ਛਾਪਦਾ ਵਾ ਜਿਹਦੇ ਵਿੱਚ ਬਹੁਤ ਸਾਰੇ ਰੇਸਿਸਟ ਐਂਗਲ ਵੀ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਵਿੱਚੋਂ ਕੁਝ ਅਖਬਾਰਾਂ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਵਿੱਚ ਇੰਡੀਆ ਨੂੰ ਹਿਊਮਿਲੀਏਟ ਕਰਕੇ ਇਹ ਵੀ ਲਿਖਿਆ ਗਿਆ ਸੀ ਕਿ ਇੱਕ ਥਰਡ ਵਰਲਡ ਕੰਟਰੀ ਸਾਨੂੰ ਅੱਖਾਂ ਕਿਵੇਂ ਦਿਖਾ ਸਕਦਾ, ਪਰ ਅੱਖਾਂ ਫਾਈਨਲੀ ਦਿਖਾ ਦਿੱਤੀਆਂ ਜਾਂਦੀਆਂ ਨੇ। ਪਰ ਹਾਲੇ ਇਟਲੀ ਦਾ ਹੋਰ ਇੰਡੀਆ ਦੇ ਹੱਥੋਂ ਅਪਮਾਨਿਤ ਹੋਣਾ, manmohan singh ਦੀ ਸਰਕਾਰ ਦੁਆਰਾ ਅਪਮਾਨਿਤ ਹੋਣਾ ਬਾਕੀ ਸੀ। ਕੋਈ ਵੀ ਹੋਰ ਵਾਹ ਨਾ ਚੱਲਦੀ ਦੇਖ ਕੇ ਇਟਾਲੀਅਨ ਗਵਰਨਮੈਂਟ ਇਹਨਾਂ ਦੋਨੇ ਮਾਰੇ ਜਾ ਚੁੱਕੇ ਮਛੁਆਰਿਆਂ ਦੇ ਘਰ ਵਾਲਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ 1.5-1.5 ਕਰੋੜ ਰੁਪਈਆ ਮੁਆਵਜ਼ਾ ਦਿੰਦੇ ਆ। ਤਾਂ ਇਹਦੇ ਉੱਪਰ ਵੀ ਇੰਡੀਆ ਦੀ ਗਵਰਨਮੈਂਟ ਇੱਕ ਸਖਤ ਰੁਖ ਅਪਣਾਉਂਦੀ ਆ ਤੇ ਇਹ ਕਹਿੰਦੀ ਆ ਕਿ ਜੇ ਤੁਸੀਂ ਇਹ ਅਮਾਉਂਟ ਕਿਸੇ ਤਰ੍ਹਾਂ ਦੀ ਬਾਰਗੇਨ ਡੀਲ ਦੇ ਅਕੋਰਡਿੰਗ ਦੇ ਰਹੇ ਹੋ ਤਾਂ ਇਹ ਬਿਲਕੁਲ ਵੀ ਨਹੀਂ ਹੋਊਗਾ, ਜੋ ਵੀ ਹੋਊਗਾ ਉਹ ਅਦਾਲਤ ਦੀ ਕਾਰਵਾਈ ਦੇ ਅਕੋਰਡਿੰਗ ਹੋਊਗਾ। ਪਰ ਸਾਲ 2014 ਵੋਟਾਂ ਦਾ ਸਾਲ ਹੁੰਦਾ ਤੇ ਗਵਰਨਮੈਂਟ ਨੇ ਵੀ ਪਲਟਣਾ ਹੁੰਦਾ। ਮੈਸੀਮਿਲਾਨੋ ਲੋਤੋਰੇ 2014 ਦੇ ਵਿੱਚ ਇਸ ਮੈਰੀਨ ਦੀ ਹਾਲਤ ਥੋੜੀ ਵਿਗੜਦੀ ਆ, ਉਹਨੂੰ ਦਿਲ ਦੀਆਂ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਨੇ ਤੇ ਉਹ ਆਪਣਾ ਇਲਾਜ ਕਰਵਾਉਣ ਦੇ ਲਈ ਇਟਲੀ ਵਾਪਸ ਜਾਂਦਾ। ਵੋਟਾਂ ਪੈਂਦੀਆਂ ਨੇ, ਸਰਕਾਰ ਬਦਲ ਜਾਂਦੀ ਆ। ਇੱਕ ਕਮਜ਼ੋਰ ਚੁੱਪ ਰਹਿਣ ਵਾਲੇ ਸਿਆਸਤਦਾਨ ਤੇ ਸਿਆਸਤਦਾਨ ਤੋਂ ਵੀ ਜ਼ਿਆਦਾ ਇੱਕ ਪੜ੍ਹੇ ਲਿਖੇ ਇਨਸਾਨ ਡਾਕਟਰ manmohan singh ਦੀ ਜਗ੍ਹਾ ਦੇ ਉੱਪਰ ਹੁਣ ਪ੍ਰਧਾਨ ਮੰਤਰੀ ਨੇ 56 ਇੰਚ ਦੇ ਸੀਨੇ ਵਾਲੇ ਨਰਿੰਦਰ ਮੋਦੀ। ਇਲਾਜ ਕਰਵਾਉਣ ਗਿਆ ਮੈਸੀਮਿਲੀਆਨੋ ਲਤੋਰੇ, ਉਸ ਤੋਂ ਬਾਅਦ ਕਦੇ ਵੀ ਵਾਪਸ ਇੰਡੀਆ ਨਹੀਂ ਆਉਂਦਾ। ਤੇ 2016 ਦੇ ਵਿੱਚ ਫਾਈਨਲੀ ਇੰਡੀਅਨ ਗਵਰਨਮੈਂਟ ਸਲਵਾਤੋਰੇ ਜਿਰੋਨੇ ਨੂੰ ਵੀ ਇੰਡੀਆ ਤੋਂ ਇਟਲੀ ਭੇਜ ਦਿੰਦੀ ਆ। ਤਾਂ ਇਹ ਸੀਗੀਆਂ ਜੀ ਦੋ ਘਟਨਾਵਾਂ ਜਿੱਥੋਂ ਆਪਾਂ ਨੂੰ ਇਹ ਪਤਾ ਲੱਗ ਸਕਦਾ ਕਿ ਜੋ ਗਰਜਤੇ ਹੈ ਉਹ ਬਰਸਤੇ ਨਹੀਂ। ਇੱਕ ਪਾਸੇ ਅੱਜ ਦੀਆਂ ਆਪਣੀਆਂ ਘਟਨਾਵਾਂ ਨੇ, ਉਹ ਸ਼ਰਮਨਾਕ ਵੀਡੀਓ ਨੇ। ਇਹ ਸਿਰਫ ਹਿਊਮਿਲੀਏਸ਼ਨ, ਇਹ ਅਪਮਾਨ ਸਿਰਫ ਉਹਨਾਂ ਕੁਝ ਲੋਕਾਂ ਦੇ ਨਹੀਂ ਹੈ, ਇਹ ਪੂਰੇ ਦੇ ਪੂਰੇ ਇੱਕ ਦੇਸ਼ ਦਾ ਵਾ, ਜਿਹਦੇ ਲੋਕਾਂ ਨੂੰ ਇੱਕ ਹੋਰ ਬਹੁਤ ਹੰਕਾਰਿਆ ਹੋਇਆ ਦੇਸ਼ ਉਹਨਾਂ ਦੇ ਹੱਥਾਂ ਨੂੰ ਤੇ ਪੈਰਾਂ ਨੂੰ ਜੰਜੀਰਾਂ ਦੇ ਨਾਲ ਜਕੜ ਕੇ ਉਹਨਾਂ ਦੇ ਆਪਣੇ ਹੀ ਘਰੇ ਛੱਡ ਕੇ ਤੇ ਇੱਥੋਂ ਉੱਡ ਗਿਆ। ਇਹ ਸੀਗੀ ਜੀ ਅੱਜ ਦੀ ਕਹਾਣੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।